ਮੁਬਾਰਕਾਂ ਮੇਰੇ ਵੱਲੋਂ ਬਾਈ ਬਾਹਰ ਵਾਲੇ ਬਾਈ ਨੂੰ ਵੀ। ਤੇ ਬਾਈ ਹੈਗਾ ਇਟਲੀ ਦੇ ਵਿੱਚ, ਤੇ ਵਧੀਆ ਬਾਈ, ਬਾਈ ਇਹਨਾਂ ਨੂੰ ਵਾਧਾ ਕਰੇ ਕੰਮਕਾਰ 'ਚ। ਬਾਈ ਨੇ ਤਾਂ ਵੈਸੇ ਸ਼ੌਂਕ ਨੂੰ ਲਿੱਤਾ ਟਰੈਕਟਰ। ਲੋ ਜੀ, ਲੈ ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਆਪਾਂ ਨੇ ਤਿੰਨ ਕੁ ਦਿਨ ਪਹਿਲਾਂ ਇੱਕ ਫੋਰਡ ਦੀ ਵੀਡੀਓ ਪਾਈ ਸੀ, ਤੇ ਕੱਲ ਵੀ ਆਪਾਂ ਨੇ ਪਰਸੋਂ ਵੀਡੀਓ ਪਾਈ ਸੀ, ਆਪਾਂ ਟਰੈਕਟਰ ਘਰ ਨੂੰ ਲੈ ਕੇ ਚੱਲੇ ਆ। ਤੇ ਸੌਦਾ ਤਾਂ ਇਹਦਾ ਬਾਈ ਜਦੋਂ ਵੀਡੀਓ ਪਾਈ ਸੀ ਤਕਰੀਬਨ ਉੱਦਣੇ ਹੋ ਗਿਆ ਸੀਗਾ ਸ਼ਾਮ ਨੂੰ ਸੌਦਾ ਬਾਈ ਉਹਨਾਂ ਨਾਲ। ਤੇ ਅੱਜ ਬਾਈ ਨੇ ਆਏ ਹੁਣ ਟਰੈਕਟਰ ਲੈਣੇ ਜੀ ਇਹ। ਤੇ ਮੈਨੂੰ ਬਹੁਤ ਸਾਰੇ ਵੀਰਾਂ ਦੇ ਇਹਦੇ ਫੋਨ ਵੀ ਆਉਂਦੇ ਰਹੇ, ਕੱਲ੍ਹ ਮੈਂ ਇਹਦਾ ਨੰਬਰ ਵੀ ਕੱਟਿਆ, ਤਾਂ ਵੀ ਬਾਈ ਕਈ ਵੀਰ ਫੋਨ ਕਰੀ ਗਏ ਪਿਛਲੀਆਂ ਵੀਡੀਓ ਤੇ ਨੰਬਰ ਦੇਖ ਦੇਖ ਕੇ ਜੀ। ਠੀਕ ਹੈ ਜੀ, ਬਾਕੀ ਚਲੋ ਜਿਵੇਂ ਕਹਿੰਦੇ ਹੁੰਦੇ ਵੀ ਜਿਹਦੇ ਚੀਜ਼ ਕਰਮਾਂ 'ਚ ਉੱਥੇ ਜਾਣੀ ਆ। ਤੇ ਟਰੈਕਟਰ ਚੱਲਿਆ ਆਪਣੇ ਇੱਧਰ ਲੋਕਲੇ ਜੀ, ਇਹ ਟਰੈਕਟਰ ਜਾਣਾ ਵੈਸੇ ਦੂਰ ਹੈ, ਫਿਲਹਾਲ ਚੱਲਿਆ ਟਰੈਕਟਰ ਰਿਸ਼ਤੇਦਾਰੀ 'ਚ ਇਹ। ਤੇ ਬਾਈ ਨੇ ਪਹੁੰਚੇ ਹੋਏ ਆ, ਮਿਲਾਉਂਦੇ ਬਾਈ ਇਹਨਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ? ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਠੀਕ ਹੈ ਜੀ। ਤੇ ਵੈਸੇ ਤਾਂ ਸੌਦਾ ਜਿਹੜਾ ਕਰਿਆ ਬਾਈ ਦੇ ਰਿਸ਼ਤੇਦਾਰ ਨੇ ਟਰੈਕਟਰ ਲਿਆ, ਪਰ ਘਰ 'ਚ ਚੱਲਿਆ ਟਰੈਕਟਰ। ਤੇ ਬਾਈ ਜੀ ਕਿੱਥੋਂ ਆਏ ਆਪਾਂ ਜੀ?
ਖਾਨਪੁਰ ਤੋਂ ਆਏ ਜੀ।
ਖਾਨਪੁਰ ਤੋਂ ਜੀ, ਬੇਲੇ ਕੋਲ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਟਰੈਕਟਰ ਜਾਣਾ ਹੈ ਹਰਿਆਣੇ?
ਹਾਂਜੀ ਹਾਂਜੀ, ਹਰਿਆਣੇ ਜਾਣਾ ਜੀ।
ਹਰਿਆਣੇ ਕਿੱਥੇ ਗਿਆ ਬਾਈ ਇਹਨਾਂ ਦਾ ਏਰੀਆ ਜੀ?
ਇਹ ਸਰਸੇ ਦੇ ਅੱਗੇ ਹੈ ਜੀ।
ਸਰਸੇ ਤੇ ਅੱਗੇ ਜੀ, ਤਕਰੀਬਨ ਦੋ ਸੌ ਕਿਲੋਮੀਟਰ ਤਾਂ ਹੋਊਗਾ ਜੀ।
ਹਾਂਜੀ ਹਾਂਜੀ। ਹੈਗਾ ਜੀ, ਹੈਗਾ ਜ਼ਿਆਦਾ ਹੀ, ਤਿੰਨ ਸੌ ਕਿਲੋਮੀਟਰ ਹੋਣਾ ਜੀ।
ਹੈਗਾ ਹੈ ਨਾ ਜੀ? ਠੀਕ ਹੈ ਜੀ। ਤੁਹਾਡਾ ਬਾਈ ਸਾਡੂ ਹੀ ਲੱਗਦਾ ਜੀ?
ਹਾਂਜੀ ਹਾਂਜੀ, ਸਾਡੇ।
ਅੱਛਾ, ਸਾਡੂ ਲੱਗਦਾ, ਠੀਕ ਹੈ ਜੀ।
ਹਾਂਜੀ।
ਤੇ ਬਾਈ ਬਾਈ ਨਾਲ ਬਹੁਤ ਦੇਰ ਤੋਂ ਆਪਣਾ ਪ੍ਰੇਮ ਹੈ, ਬਾਈ ਆਪਣੇ ਨਾਲ YouTube ਤੋਂ ਜੁੜਿਆ ਹੋਇਆ, ਤਕਰੀਬਨ ਦੋ ਢਾਈ ਸਾਲ ਹੀ ਹੋ ਗਏ। ਤੇ ਬਾਈ ਦਾ ਬਹੁਤ ਟਾਈਮ ਤੋਂ ਸ਼ੌਂਕ ਸੀਗਾ ਵੀ ਆਪਾਂ ਟਰੈਕਟਰ ਲੈਣਾ ਫੋਰਡ। ਤੇ ਚਲੋ ਹੁਣ ਬਾਈ ਨਾਲ ਸੌਦਾ ਹੋਇਆ ਟਰੈਕਟਰ ਦਾ। ਪਹਿਲਾਂ ਬਾਈ ਨੇ ਟਰੈਕਟਰ ਦੂਆ ਲਿਆ ਸੀ, ਫੇਰ ਚਲੋ ਬਾਈ ਦਾ ਚਲੋ ਆਹ ਟਰੈਕਟਰ ਦੀ ਵੀਡੀਓ ਦੇਖੀ, ਫਿਰ ਬਾਈ ਦਾ ਇੱਧਰ ਮਨ ਹੋ ਗਿਆ, ਕਹਿੰਦਾ ਚਲੋ ਆਪਣੇ ਤਿਆਰ ਹੋਇਆ ਵਾ ਲੈਣਾ ਜੀ। ਬਾਈ ਦਾ ਵੈਸੇ ਮਨ ਟਰੈਕਟਰ ਉਹਨੂੰ ਵੀ ਤਿਆਰ ਕਰਾਉਣ ਦਾ ਤਾਂ, ਫਿਰ ਚਲੋ ਮੈਂ ਵੀ ਸਲਾਹ ਦਿੱਤੀ, ਮੈਂ ਕਿਹਾ ਬਾਈ ਆਪਾਂ ਤਾਂ ਚਲੋ ਉਹ ਵੀ ਵੇਚਣਾ ਆ ਵੀ ਵੇਚਣਾ ਹੀ ਆ।
ਹਾਂ, ਠੀਕ ਹੈ ਜੀ, ਠੀਕ ਹੈ, ਹਾਂ।
ਠੀਕ ਨਹੀਂ ਜੀ? ਤੇ ਬਾਕੀ ਠੀਕ ਹੈ ਜੀ, ਲਓ ਰੱਬ ਦਾ ਨਾਮ, ਮਾਰੋ ਸਲਫ ਫਿਰ ਟਰੈਕਟਰ ਦੀ।
ਅੱਛਾ।
ਹਾਂਜੀ ਹਾਂਜੀ। ਬਾਈ ਬਾਈ ਨਹੀਂ ਥੋੜ੍ਹੇ ਜਿਹੇ ਵੀਡੀਓ ਬਣਾਉਣ ਤੇ ਜੱਕਦੇ ਆ, ਕਿਉਂਕਿ ਜਿਹੜਾ ਬੰਦਾ ਨਹੀਂ ਬਣਾਉਂਦਾ ਉਹਨੂੰ ਥੋੜ੍ਹੀ ਜੱਕ ਜੱਕ ਲੱਗਦੀ ਹੈ ਜੀ, ਹੈ ਨਾ ਜੀ? ਹਾਂ ਨਾ ਠੀਕ ਹੈ, ਤੁਸੀਂ ਆਪਣੀ ਜਗ੍ਹਾ ਠੀਕ ਹੈ ਜੀ।
ਹਾਂ, ਠੀਕ ਹੈ। ਠੀਕ ਹੈ ਜੀ।
ਹੁਣ ਸਾਡਾ ਰੋਜ਼ ਦਾ ਕੰਮ, ਸਾਨੂੰ ਇਹ ਚੀਜ਼ ਦਾ ਉਹ ਨਹੀਂ ਹੈਗਾ ਜੀ।
ਠੀਕ ਹੈ ਜੀ।
ਤੇ ਹੁਣ ਜਿਵੇਂ ਕਿ ਆਪਣਾ ਕੰਮ ਜ਼ਿਆਦਾਤਰ ਇੱਦਾਂ ਬਹੁਤ ਵਧੀਆ YouTube 'ਤੇ ਅਗਲਾ ਦੇਖ ਲੈਂਦਾ, ਕਿਸੇ ਨੂੰ ਪਸੰਦ ਆ ਜਾਂਦਾ, ਠੀਕ ਹੈ ਨੀ, ਐਂ ਹੋ ਜਾਂਦਾ ਜੀ।
ਹਾਂਜੀ ਹਾਂਜੀ, ਠੀਕ।
ਆ ਮਾਰੋ ਸਲਫ ਜੀ ਤੁਹਾਡੀ, ਹੁਣ ਮਾੜੀ ਚਲਾਉਂਦਿਆਂ ਦੀ ਬਣਾ ਲਈ ਆਪਾਂ। ਬਾਕੀ ਬਾਈ ਟਰੈਕਟਰ ਸੋਹਣਾ ਤਿਆਰ ਹੋਇਆ ਵਾ ਤਾਂ ਜੀ, ਇਹ ਆਵਾਜ਼ ਵੂਜ਼ ਸੁਣੋ ਟਰੈਕਟਰ ਦੀ, ਘੈਂਟ ਆ ਪੂਰੀ। ਤੇ ਟਰੈਕਟਰ ਨੂੰ ਬਾਈ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹਦਾ ਸਾਰਾ ਸਮਾਨ ਮਗਰਾੜ ਪਿੱਛੇ ਤੇ ਜੋ ਵੀ ਲਿੰਕਾਂ ਵਗੈਰਾ, ਰੇਡੀਏਟਰ, ਹੁੱਕ ਆ, ਡੰਡੇ, ਲਾਈਟਾਂ ਆ, ਪੈਪ, ਬੈਟਰੀ ਬਕਸਾ, ਫਿਲਟ, ਡੀਜ਼ਲ, ਮੁਰਲੀਆਂ ਲਾਈਟਾਂ, ਸਾਰਾ ਸਮਾਨ ਤਕਰੀਬਨ ਨਵਾਂ ਪਿਆ ਵਾ ਇਹਦੇ 'ਚ। ਤੇ ਲੋ ਬਾਈ ਚੱਲਿਆ ਫੋਰਡ ਛੱਤੀ ਸੌ।
ਤੇ ਲੋ ਜੀ ਮਿੱਤਰੋ, ਆਪਣਾ ਫੋਰਡ ਟਰੈਕਟਰ ਚੱਲਿਆ ਜੀ ਅੱਜ ਖਾਨਪੁਰ। ਵੈਸੇ ਟਰੈਕਟਰ ਜਾਣਾ ਬਾਈ ਸਰਸੇ ਇਹ, ਤੇ ਬਾਈ ਨਾਲ ਦੇ ਰਿਸ਼ਤੇਦਾਰ ਲੈ ਚੱਲੇ ਆ ਟਰੈਕਟਰ। ਮੁਬਾਰਕਾਂ ਮੇਰੇ ਵੱਲੋਂ ਬਾਈ ਬਾਹਰ ਵਾਲੇ ਬਾਈ ਨੂੰ ਵੀ। ਤੇ ਬਾਈ ਹੈਗਾ ਇਟਲੀ ਦੇ ਵਿੱਚ, ਤੇ ਵਧੀਆ ਬਾਈ, ਬਾਈ ਨਾਲ ਨੂੰ ਵਾਧਾ ਕਰੇ ਕੰਮਕਾਰ 'ਚ। ਬਾਈ ਨੇ ਤਾਂ ਵੈਸੇ ਸ਼ੌਂਕ ਨੂੰ ਲਿੱਤਾ ਟਰੈਕਟਰ। ਲੋ ਜੀ, ਲੈ ਓਕੇ ਜੀ, ਓਕੇ। ਟਰੈਕਟਰ ਪੂਰਾ ਘੈਂਟ ਆ ਬਾਈ, ਬਹਿ ਜਾ ਬਹਿ ਜਾ ਹੁੰਦੀ ਆ ਪੂਰੀ। ਤੇ ਲੋ ਜੀ ਮਿੱਤਰੋ, ਫੋਰਡ ਇੱਕ ਆਪਣੇ ਕੋਲ ਬਾਈ ਹੋਰ ਵੀ ਖੜਾ ਹੈ, ਛੱਤੀ ਸੌ ਚੁਰਾਨਵੇਂ ਮਾਡਲ। ਠੀਕ ਹੈ ਜੀ, ਟਰੈਕਟਰ ਇਹ ਵੀ ਬਾਈ ਘੈਂਟ ਆ, ਰੀਜਨਲ ਆ ਟਰੈਕਟਰ ਸਾਰਾ ਹੀ ਇਹ। ਠੀਕ ਹੈ ਜੀ, ਲਾਈਟਾਂ ਲੂਟਾਂ ਜੋ ਵੀ ਮਗਰਾੜਾਂ ਦੀ ਇਹਦੀਆਂ, ਰਿਮ, ਮੁਰਲੇ ਟਾਇਰ ਹੈਗੇ ਬਾਈ ਤਕਰੀਬਨ ਸੱਠ ਪੈਂਹਠ ਪੈਸੇ, ਪੈਂਹਠ ਪੈਸੇ। ਪਿਛਲੇ ਟਾਇਰ ਹੈਗੇ ਦੇ ਤਕਰੀਬਨ ਚਾਲੀ ਕੁ ਪੈਸੇ। ਟਾਇਰ ਹੈਗੇ ਪੋਲੋ ਦੇ। ਠੀਕ ਹੈ ਜੀ, ਰੋਪੜ ਦਾ ਹੀ ਨੰਬਰ ਹੈ ਇਹ, ਪੀ ਬੀ ਬਾਰਾਂ, ਕਰੋ ਚੈੱਕ। ਤੇ ਜੇ ਕੋਈ ਰੀਜਨਲ ਟਰੈਕਟਰ ਲੈਣਾ ਦਾ ਚਾਹਵਾਨ ਆ ਫੋਰਡ ਤਾਂ ਲੈ ਲਿਓ ਬਾਈ, ਪੂਰਾ ਘੈਂਟ ਟਰੈਕਟਰ ਹੈ, ਚਲਾਈ ਚਲੂਈ ਦਾ ਸਾਫ਼ ਹੈ। ਠੀਕ ਹੈ ਜੀ, ਕਰ ਲਓ ਚੈੱਕ। ਮਗਰਾੜ ਮਰੂੜ ਬਾਈ ਵਧੀਆ, ਲਾਈਟਾਂ ਲੂਟਾਂ ਦੇਖੋ ਨਾਲ ਦੀਆਂ ਲੱਗੀਆਂ ਹੋਈਆਂ, ਥੋੜ੍ਹੀ ਜਰਜੀ ਪਈ ਹੋਈ ਆ, ਇਹ ਵੀ ਬਾਈ ਉੱਤਰ ਜਾਣੀ ਆ ਜੇ ਆਪਾਂ ਉਹਦੇ ਨਾਲ ਤਾਰੀ ਨਾ, ਇੱਕ ਜ਼ੀਰੋ ਨੰਬਰ ਜਾਂ ਰੇਗਮਾਰ ਹੁੰਦਾ, ਉਹਦੇ ਨਾਲ ਉੱਤਰ ਜਾਂਦੀ ਹੈ। ਮੇਰਾ ਬਾਈ ਟਾਈਮ ਨਹੀਂ ਲੱਗਿਆ ਇਹਨੂੰ ਮਾੜਾ ਮੋਟਾ ਹੱਥ ਪੱਲਾ ਜਾਂ ਮੈਂ ਇਹਨੂੰ। ਉੱਦਾਂ ਟਰੈਕਟਰ ਠੀਕ ਹੈ, ਕਿਤੋਂ ਲੀਕ ਲੂਕ ਨਹੀਂ ਹੈਗਾ, ਸੁੱਕਾ ਟਰੈਕਟਰ ਆ, ਲਿੰਕਾਂ ਲੁੰਕਾਂ ਟਰੈਕਟਰ ਦਾ ਏ ਟੂ ਜ਼ੈਡ ਸਾਰੀ ਸਮਾਨ ਨਾਲ ਦਾ ਬਾਈ। ਠੀਕ ਹੈ ਜੀ, ਕਰ ਲਓ ਚੈੱਕ। ਤੇ ਬਾਕੀ ਬਾਈ ਆਪਣਾ ਜਿਹੜਾ ਗੇਟ ਸੀਗਾ, ਆਪਾਂ ਨੇ ਨਵਾਂ ਗੇਟ ਲਵਾਇਆ, ਤੁਹਾਨੂੰ ਪਤਾ ਸਾਰਿਆਂ ਨੂੰ, ਇਹਦੀ ਵੀਡੀਓ ਵੀ ਪਾਈ ਸੀ ਆਪਾਂ ਨੇ। ਤੇ ਪੁਰਾਣਾ ਗੇਟ ਆਪਾਂ ਆਪਾਂ ਨੇ ਸੇਲ ਕਰਨਾ। ਤੇ ਪਹਿਲਾਂ ਇਹਦੀ ਵੀਡੀਓ ਪਾਈ ਸੀ ਬਾਈ, ਉਹਦੇ ਵਿੱਚ ਆਪਣਾ ਕਿਸੇ ਵੀਰਾਂ ਨਾਲ ਹੋਇਆ ਵਾ ਸੀ ਇਹਦਾ, ਤੇ ਫਿਰ ਉਹ ਵੀਰ ਸੀਗੇ ਦੂਰ ਦੇ, ਉਹਨਾਂ ਚਲੋ ਕਿਸੇ ਕਾਰਨ ਕਰਕੇ ਉਹ ਲੈਣ ਨਹੀਂ ਆ ਸਕੇ। ਠੀਕ ਹੈ ਜੀ, ਤੇ ਗੇਟ ਹੈਗਾ ਬਾਰਾਂ ਫੁੱਟਾ ਜੀ, ਇਹ ਬਹੁਤ ਵਧੀਆ ਗੇਟ ਹੈ। ਇਹ ਆਪਾਂ ਨੇ ਪਚਵੰਜਾ ਕੁ ਰੁਪਏ ਕਿੱਲੋ ਦੇ ਹਿਸਾਬ ਨਾਲ ਗੇਟ ਦੇ ਦੇਣਾ। ਨਵਾਂ ਤਾਂ ਬਾਈ ਹੁਣ ਤਕਰੀਬਨ ਬਹੁਤ ਮਹਿੰਗਾ ਬਣਦਾ। ਤੇ ਦੋ ਪੱਲੇ ਆ ਬਾਈ ਇਹਦੇ, ਇੱਕ ਪੱਲਾ ਆ ਇਹ ਤੇ ਇੱਕ ਪੱਲਾ ਇਹਦਾ ਹੋਰ ਆ, ਉਹ ਪਿਆ, ਉਹ ਦੇਖੋ ਫੋਰਡ ਦੇ ਨਾਲ। ਠੀਕ ਹੈ ਜੀ, ਤੇ ਜਿੰਨਾ ਵੀ ਇਹਦਾ ਵਜਨ ਹੋਇਆ ਮੇਰੇ ਹਿਸਾਬ ਨਾਲ ਦੋ ਦੋ ਢਾਈ ਕੁਆਂਟਲ ਦੇ ਗੇਟ 'ਚ ਵਜਨ ਹੋਊਗਾ। ਤੇ ਵੈਸੇ ਗੇਟ 'ਚ ਬਾਈ ਕੋਈ ਦਿੱਕਤ ਨਹੀਂ ਤੀ ਹੈਗੀ, ਬਸ ਇੱਕ ਆਹ ਨਵਾਂ ਜੇ ਗੇਟ ਜਿਹੜੇ ਲੱਗਣ ਲੱਗੇ ਇਹਨੂੰ ਦੇਖ ਦੇਖ ਕੇ ਬਾਈ ਥੋੜ੍ਹਾ ਜਿਹਾ ਹੋ ਗਿਆ ਵੀ ਚਲੋ ਆਪਾਂ ਆਹ ਗੇਟ ਲਵਾ ਲੈਂਦੇ ਹਾਂ। ਤੇ ਜੇ ਕਿਸੇ ਨੇ ਲਾਉਣਾ ਬਾਈ, ਬਹੁਤ ਹੈਵੀ ਗੇਟ ਹੈ, ਕਿਸੇ ਨੇ ਬਾੜੇ ਵਿੱਚ ਲਾਉਣਾ ਜਾਂ ਫਾਰਮ ਹਾਊਸ 'ਤੇ ਲਾਉਣਾ, ਬਹੁਤ ਭਾਰਾ ਗੇਟ ਬਣਿਆ ਵਾ ਬਾਈ ਪੁਰਾਣੇ ਟਾਈਮ ਦਾ। ਠੀਕ ਆ, ਤੇ ਦੋ ਪੱਲੇ ਨੇ ਇਹ, ਪਚਵੰਜਾ ਰੁਪਈਏ ਦੇ ਹਿਸਾਬ ਨਾਲ ਆਪਾਂ ਦੇ ਦੇਣਾ ਬਾਈ, ਕਿਸੇ ਨੇ ਲੈਣਾ ਹੋਵੇ ਤਾਂ ਦੇਖ ਲਿਓ। ਬਾਕੀ ਇਹਦਾ ਰੇਟ ਆ ਜਿਹੜਾ ਫੋਰਡ ਦਾ ਬਾਈ ਇੱਕ ਲੱਖ ਚਾਲੀ ਹਜ਼ਾਰ ਹੈ। ਬਾਕੀ ਮੇਰਾ ਨੰਬਰ ਸਕਰੀਨ 'ਤੇ ਮੈਂ ਪਾ ਦੂੰਗਾ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦੋ ਸੌ ਨੱਬੇ। ਆਵਾਜ਼ ਵੂਜ ਬਾਈ ਪੂਰੀ ਘੈਂਟ ਹੈ। ਆ ਵੀ ਦੇਖ ਲਓ, ਥੱਲੇ ਵਾਲੀਆਂ ਸ਼ੀਲਡਾਂ ਸ਼ੂਲਡਾਂ ਨਾਲ ਦੀਆਂ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ ਜੀ। ਬਾਕੀ ਮਾਣ ਤਾਣ ਜਿੰਨਾ ਵੀ ਹੋਇਆ ਮੌਕੇ ਤੇ ਕਰ ਦਾਂਗੇ ਆਪਾਂ। ਤੇ ਬੇਨਤੀ ਆਹੀ ਹੈ ਕਿ ਸਿਰਫ ਲੈਣੇ ਵਾਲੇ ਚਾਹਵਾਨ ਸੱਜਣ ਵੀਰੇ ਕਾਲ ਕਰਿਓ ਬਾਈ। ਤੇ ਲੋ ਜੀ ਬਾਈ, ਫੋਰ ਟਰੈਕਟਰ ਆਪਾਂ ਦੇ ਦਿੱਤਾ ਸੀਗਾ ਅੱਜ, ਜਿਵੇਂ ਤੁਸੀਂ ਦੇਖਿਆ ਵੀਡੀਓ ਦੇ ਵਿੱਚ, ਤੇ ਆਪਾਂ ਪਹੁੰਚ ਗਏ ਸੀ ਰੋਪੜ। ਤੇ ਇੱਕ ਨਾ ਆਪਾਂ ਨੇ ਬਾਈ ਟਰੈਕਟਰ ਕੱਟਿਆ ਅੱਜ ਹੋਰ ਵਿੱਚ, ਇਹ ਟਰੈਕਟਰ ਆਪਾਂ ਨੇ ਵਿੱਚ ਕੱਟਿਆ, ਸਿੱਧਾ ਨਹੀਂ ਲਿਆਂਦਾ।
ਮੈਸੀ
ਹਾਂ, ਇਹ ਟਰੈਕਟਰ ਆਪਣੇ ਵੀਰ ਨੇ ਇੱਧਰ ਰਾਹੋਂ ਕੋਲ ਤੇ ਉਹਨਾਂ ਨੇ ਵਿੱਚ ਕਟਾਇਆ ਤੇ ਦੋ ਸੌ ਪਝੱਤਰ ਦਿੱਤਾ ਆਪਾਂ ਨੇ ਟਰੈਕਟਰ ਉਹਨਾਂ ਨੂੰ। ਤੇ ਕਰਨ ਵੀ ਵੀਰੇ ਟਰੈਕਟਰ ਹੈ ਮੈਸੀ ਦਾ ਪੈਂਤੀ ਟਰੈਕਟਰ ਬਾਈ ਵਧੀਆ ਏ, ਟਾਇਰ ਹੈਗੇ ਅੱਧੇ ਕ ਤਕਰੀਬਨ ਅੱਧੇ ਮੰਨ ਲਓ, ਗੁੱਡੀਅਰ ਦੇ ਟਾਇਰ ਆ ਕਰਨ ਵੀ ਵੀਰੇ ਦਿਖਾ ਦੇ। ਠੀਕ ਹੈ। ਬਾਕੀ ਟਰੈਕਟਰ ਚਲਾਈ ਚਲੂਈ ਦਾ ਬਾਈ ਪੂਰਾ ਸਾਫ਼ ਹੈ, ਇੰਜਣ ਉਂਜਣ ਓਕੇ ਆ, ਲਿਫਟ ਦਾ ਕੰਮ ਬਾਈ ਪੂਰਾ ਹੋਇਆ ਵਾ, ਬੰਦਿਆਂ ਨੇ ਐਨ ਪੂਰਾ ਬੰਦੇ ਵਧੀਆ ਕੰਮ ਲੈਂਦੇ ਆ। ਲਾਈਟਾਂ ਲੂਟਾਂ ਬਾਈ ਨਵੀਆਂ ਲੱਗੀਆਂ ਵੀ ਕਰਨ ਵੀਰੇ ਦਿਖਾ ਦੇ ਸਾਰਾ ਕੁਝ। ਠੀਕ ਹੈ ਜੀ। ਪੰਜਾਬ ਦਾ ਨੰਬਰ ਹੈ ਇਹਦਾ ਜੀ। ਤੇ ਬਾਕੀ ਚਲਾਈ ਚਲੂਈ ਦਾ ਓਕੇ ਟਰੈਕਟਰ ਵੀ ਪਿੱਛੋਂ ਦਿਖਾ ਦੇ।
ਪਿੱਛੇ ਦਿਖਾ ਦਈਏ।
ਵੈਸੇ ਨਾ ਬਾਈ ਇਹਨੂੰ ਮਗਰਾੜ ਜਿਹੜੇ ਛੋਟੇ ਆਉਂਦੇ ਹੁੰਦੇ ਆ, ਮਗਰਾੜੇ ਨੂੰ ਬਾਅਦ ਚ ਲਾਏ ਹੋਏ ਆ ਦੂਏ ਬੈਠਣੇ ਵਾਸਤੇ। ਟਰੈਕਟਰ ਸੁੱਕਾ ਹੈ ਸਾਰਾ, ਦਿਖਾ ਦੇ, ਕਿਤੋਂ ਲੀਕ ਨਹੀਂ ਹੈਗਾ ਟਰੈਕਟਰ। ਤੇ ਇਹਦਾ ਰੇਟ ਵੀ ਜਾਇਜ਼ ਹੈ, ਆਪਣੇ ਦੇਣੇ ਵਾਲੀ ਰੇਟ ਦੱਸਣਾ ਇਹਦਾ। ਇਹਦੇ ਪਹਿਲਾਂ ਇੱਕ ਦੋ ਟਰੈਕਟਰ ਆਏ ਆਪਣੇ ਕੋਲ, ਬਹੁਤ ਫੋਨ ਆਉਂਦੇ ਰਹਿੰਦੇ ਬਾਈ ਵੀਰਾਂ ਦੇ। ਤਾਂ ਇਹ ਟਰੈਕਟਰ ਵੀ ਮਤਲਬ ਕਿ ਆਪਣੇ ਸ਼ੌਕੀਨ ਵੀਰਾਂ ਵਾਸਤੇ ਹੀ ਆ ਟਰੈਕਟਰ, ਜਿਹਨੂੰ ਸ਼ੌਂਕ ਹੈ ਗੋਲ ਸ਼ੋਅ ਵਾਲੇ ਮੈਸੀ ਦਾ, ਤੇ ਕਿਸੇ ਨੇ ਛੋਟੇ ਕੰਮ ਵਾਸਤੇ ਲੈਣਾ ਏ, ਜਿੱਦਾਂ ਅੱਗੇ ਗਾ ਤੂੜੀ ਦਾ ਸੀਜ਼ਨ ਆ ਗਿਆ, ਟਰਾਲੀਆਂ ਟਰੂਲੀਆਂ ਖਿੱਚਣੀਆਂ, ਜਾਂ ਫਿਰ ਕਿਸੇ ਨੇ ਉੱਦਾਂ ਕੱਖ ਕੰਡਾ ਲਿਆਉਣਾ ਹੈ ਪਸ਼ੂਆਂ ਦਾ, ਉਹਦੇ ਵਾਸਤੇ ਵਧੀਆ ਹੈ, ਜਾਂ ਕਿਸੇ ਨੇ ਸ਼ੌਂਕ ਨੂੰ ਗੇੜੀ ਸ਼ੇੜੀ ਨੂੰ ਰੱਖਣਾ, ਉਹਦੇ ਵਾਸਤੇ ਵੀ ਠੀਕ ਆ। ਬਾਕੀ ਬਾਈ ਮੀਟਰ ਮੂਟਰ ਸਾਰੇ ਓਕੇ ਵਰਕਿੰਗ 'ਚ ਹੈ। ਆਪਾਂ ਬਾਈ ਹੁਣ ਕਾ ਤੁਹਾਨੂੰ ਟਰੈਕਟਰ ਦਿਖਾਉਣਾ ਸਟਾਰਟ ਕਰਕੇ, ਚੈੱਕ ਕਰ ਲਿਓ ਵੀਡੀਓ 'ਚ। ਲੈ ਬਾਈ ਦੇਖੋ ਟਰੈਕਟਰ ਦੀ ਕਿੰਨੀ ਪਿਆਰੀ ਆਵਾਜ਼ ਆ। ਠੀਕ ਆ। ਤੇ ਬਾਕੀ ਬਾਈ ਬੈਟਰੀ ਵਾਲਾ ਮੀਟਰ, ਪਾਣੀ ਵਾਲਾ, ਸਾਰੇ ਮੀਟਰ ਵਰਕਿੰਗ 'ਚ ਆ। ਹੁਣ ਤੁਹਾਨੂੰ ਲੈਂਦੇ ਆਪਾਂ ਗੇੜਾ ਟਰੈਕਟਰ ਦਾ। ਵੈਸੇ ਤਾਂ ਟਰੈਕਟਰ ਮੈਂ ਪਹਿਲਾਂ ਚਲਾ ਲਿਆ, ਇਹ ਪੂਰੀ ਤਸੱਲੀ ਕਰੀ ਆ, ਇੱਕ ਵਾਰ ਫੇਰ ਚਲਾ ਕੇ ਦਿਖਾਉਂਦੇ।
ਕਰਨ ਵੀ ਚਲਾਈ ਦਾ ਬਾਈ ਮੀਆਂ ਮੀਆਂ ਟਰੈਕਟਰ ਦੀ ਐਨ
ਕਿਆ ਹੈ?
ਚਲਾਈ, ਮੈਂ ਕਿਹਾ ਪੂਰੀ ਮੀਆਂ ਮੀਆਂ ਬਾਈ।
ਮੀਆਂ ਮੀਆਂ।
ਜਿੰਨੀ ਵਧੀਆ ਚਲਾਈ ਨਾ ਟਰੈਕਟਰਾਂ ਦੀ ਨਾ ਮੈਸੀਆਂ ਦੀ ਪੁਰਾਣਿਆਂ ਦੀ। ਇੱਕ ਆਪਣੇ ਥੋੜੇ ਦਿਨ ਪਹਿਲਾਂ ਵੇਚਿਆ ਟਰੈਕਟਰ ਮੈਸੀ ਇੰਗਲੈਂਡ ਵਾਲਾ, ਉਹਦੀ ਵੀ ਚਲਾਈ ਇੱਕਣਾ ਹੀ ਸੀ। ਇਹਨਾਂ ਦੀ ਚਲਾਈ ਅੱਜ ਵੀ ਨਵੇਂ ਟਰੈਕਟਰਾਂ ਵਰਗੀ ਹੈ ਬਾਈ।
ਹਾਂਜੀ ਹਾਂ।
ਤੋਰਾ ਬਹੁਤ ਸੋਹਣਾ ਇਹਨਾਂ ਦਾ ਤੇ ਕੰਟਰੋਲ ਬਹੁਤ ਸੋਹਣਾ।
ਬ੍ਰੇਕਾਂ ਵੀ ਡਿਸਕ ਤੇ ਆ,
ਇੱਕ ਇਹਨਾਂ ਦੀ ਆਵਾਜ਼ ਨਹੀਂ ਹੈਗੀ।
ਬ੍ਰੇਕਾਂ ਵੀ ਡਿਸਕ ਹੈ, ਡਿਸਕ।
ਡਿਸਕ ਬ੍ਰੇਕਾਂ।
ਬ੍ਰੇਕਾਂ ਬਰੂਕਾਂ ਓਕੇ ਆ ਬਾਈ, ਠੀਕ ਆ। ਤੇ ਬਾਕੀ ਮੇਰਾ ਵੀਰ ਇਹਦੇ ਮੈਨੂੰ ਸਿਰਫ ਫੋਨ ਉਹੀ ਵੀਰ ਕਰੋ ਜਿਨ੍ਹਾਂ ਨੇ ਲੈਣਾ, ਜਿਹੜੇ ਲੈਣ ਦੇ ਚਾਹਵਾਨ ਹੈ। ਇਹਦਾ ਰੇਟ ਆਪਾਂ ਰੱਖਿਆ ਸਿਰਫ ਲੱਖ ਰੁਪਈਆ ਬਾਈ,
ਕਿੰਨਾ?
ਸਿਰਫ ਲੱਖ ਰੁਪਈਆ। ਇਹ ਚੋਂ ਆਪਾਂ ਮਾਣ ਤਾਣ ਕਰਾਂਗੇ ਜ਼ਰੂਰ, ਥੋੜਾ ਹੀ ਹੋਊਗਾ, ਯਾਨੀ ਕਿ ਜ਼ਿਆਦਾ ਨਹੀਂ ਹੋਣਾ, ਕਿਉਂਕਿ ਟਰੈਕਟਰ ਆਪਾਂ ਨੇ ਬਾਈ ਵਿੱਚ ਅਸੀਂ ਥੋੜਾ ਮਹਿੰਗਾ ਹੀ ਕੱਟਿਆ, ਠੀਕ ਹੈ। ਯਾਨੀ ਕਿ ਲੱਖ ਰੁਪਈਆ ਮੰਗਿਆ ਆਪਾਂ ਨੇ। ਬਾਕੀ ਜੋ ਵੀ ਹੋਇਆ ਥੋੜਾ ਮਾਣ ਤਾਣ ਮੌਕੇ ਤੇ ਜ਼ਰੂਰ ਕਰਾਂਗੇ, ਤੁਹਾਨੂੰ ਖਾਲੀ ਨਹੀਂ ਮੋੜਦੇ ਬਾਈ। ਟਰੈਕਟਰ ਵਧੀਆ ਏ। ਤੇ ਬਾਕੀ ਚਲੋ ਸਾਡੀ ਚੀਜ਼ ਆ ਬਾਈ, ਜਿਹਦੇ ਜਿਹੜੇ ਅੰਕਲ ਵਿੱਚ ਦੇ ਕੇ ਗਏ ਆ ਉਹ ਉਹ ਵੀ ਬਹੁਤ ਸਿਫਤਾਂ ਕਰਕੇ ਗਏ ਇਹਦੀਆਂ। ਬਾਕੀ ਜਿਹੜਾ ਵੀਰਾ ਲੈਣ ਆਉਂਦਾ ਟਰੈਕਟਰ, ਉਹ ਉਹਨੇ ਬਾਈ ਇਹ ਚ ਪਤਾ ਨਹੀਂ ਕਿੰਨੇ ਨੁਕਸ ਕੱਢ ਦੇਣੇ ਟਰੈਕਟਰ 'ਚ। ਪਚਾਸੀ ਮਾਡਲ ਹੈ, ਪੰਜਾਬ ਦਾ ਨੰਬਰ ਹੈ। ਤੇ ਬਾਕੀ ਪਤਾ ਹੋਰ ਤਾਂ ਕੁਛ ਨਹੀਂ ਦੱਸਣਾ ਬਸ।
ਨਾ ਨਾ, ਬਸ ਹੋਰ ਚੱਕ ਕੇ ਦਿਖਾ।
ਬਾਕੀ ਲਿਫਟ ਲੁਫਟ ਬਾਈ ਪੂਰੀ ਓਕੇ ਆ। ਲਿਫਟ ਦਿਖਾ ਦਈਏ,
ਹਾਂ, ਦਿਖਾ ਦਿਖਾ।
ਦਿਖਾ ਦੇ, ਦਿਖਾ ਦੇ।
ਪਿੱਛੋਂ ਦਿਖਾ ਲੈ ਬਾਈ।
ਓਕੇ ਆ, ਚੱਲਦੀ ਆ ਪੂਰੀ ਵਧੀਆ, ਕਰਦੀ ਹੈ ਕੰਮ।
ਕਰਨ ਵੀ ਵੀਰੇ ਇੱਕ ਤੁਹਾਨੂੰ ਹੋਰ ਦੱਸਾਂ ਦੀ ਲਿਫਟ ਦੀ ਖਾਸੀਅਤ, ਜਿਹੜੀ ਦੀ ਲਿਫਟ ਹੈ ਨਾ, ਯਾਨੀ ਕਿ ਮਾੜੀ ਜਿਹੀ ਵੀ ਕਿਆ ਕਹਿੰਦੇ ਵੀ ਜਿੰਨੀ ਵਧੀਆ ਸੈਂਸਿੰਗ ਮੈਸੀ ਦੀ ਆ, ਕਿਸੇ ਟਰੈਕਟਰ ਦੀ ਵੀ ਨਹੀਂ ਹੈਗੀ।
ਠੀਕ ਹੈ।
ਹਾਂ, ਮੈਂ ਤਾਂ ਇਹਨਾਂ ਨਾਲ ਪਹਿਲਾਂ ਮੇਰੇ ਕੋਲ ਟਰੈਕਟਰ ਸੀਗਾ, ਇਹਨਾਂ ਪਹਿਲਾਂ ਸੁਹਾਗਾ ਸੁਗਾ ਮਾਰਿਆ, ਯਾਨੀ ਕਿ ਬਹੁਤ ਵਧੀਆ।
ਅੱਛਾ ਜੀ।
ਜੇ ਬੰਦੇ ਨੂੰ ਆ ਮੈਸੀ ਚਲਾਉਣ ਦਾ ਤਰੀਕਾ ਹੈਗਾ ਲਿਫਟ ਦਾ, ਤਾਂ ਬਹੁਤ ਵਧੀਆ ਸੈਂਸਿੰਗ ਕਰਦਾ ਬਾਈ ਇਹ, ਠੀਕ ਹੈ ਬਾਈ।
ਓਕੇ ਜੀ, ਓਕੇ।
ਤੇ ਆਪਾਂ ਬਾਈ ਜਾਣਕਾਰੀ ਦੇਤੀ, ਰਿਮ ਰੁਮ ਐਨ ਟਰੈਕਟਰ ਦੇ ਵਧੀਆ ਪਏ ਆ। ਸਭ ਤੋਂ ਬੜੀ ਗੱਲ ਟਰੈਕਟਰ ਸੁੱਕਾ ਬਾਈ, ਕਿਤੋਂ ਲੀਕ ਨਹੀਂ ਹੈਗਾ ਟਰੈਕਟਰ।
ਹਾਂਜੀ ਹਾਂਜੀ।
ਹਾਂ, ਛਤਰੀ ਛੁਤਰੀ ਓਕੇ ਆ। ਬਾਕੀ ਮੇਰੇ ਵੀਰ ਜਿਹਨੇ ਵੀ ਲੈਣਾ ਹੋਇਆ ਸਿਰਫ ਉਹੀ ਵੀਰ ਕਾਲ ਕਰਿਓ ਮੇਰਾ ਵੀਰ। ਸਵਾਦ ਵਾਲੇ ਜਿਹੜੇ ਪਝੱਤਰ ਹਜ਼ਾਰ ਵਾਲੇ, ਅੱਸੀ ਹਜ਼ਾਰ ਵਾਲੇ, ਉਹ ਨਾ ਮੇਰੇ ਵੀਰ ਫੋਨ ਕਰਿਓ, ਠੀਕ ਹੈ ਜੀ। ਤੇ ਲੱਖ ਰੁਪਈਆ ਮੰਗਿਆ ਵੀਰੇ ਆਪਾਂ ਨੇ। ਬਾਕੀ ਟਰੈਕਟਰ ਹੋਰ ਵੀ ਖੜੇ ਕਰਨ ਵੀ ਰਾਏ ਦਿਖਾ ਦਈਏ ਬਾਈ। ਬਾਕੀ ਅੱਜ ਵੀ ਆਪਾਂ ਨੇ ਇੰਡੋ ਫਾਰਮ ਦਿੱਤੇ ਬਾਈ, ਇਹਦੀ ਵੀਡੀਓ ਪਾਵਾਂਗੇ ਆਪਾਂ ਕੱਲ ਨੂੰ। ਕੱਲ ਦੋ ਦਿੱਤੇ ਆ, ਅੱਜ ਇੱਕ ਦਿੱਤਾ ਏ। ਤੇ ਇੱਕ ਆਪਣੇ ਕੋਲ ਫਾਰਮ ਟਰੈਕ ਸੱਠ ਖੜਾ ਵੀ ਦਿਖਾ ਦੇ ਵੀਰੇ, ਟੀ ਟਵੰਟੀ ਥ੍ਰੀ ਸਪੀਡ ਵਾਲਾ ਟਰੈਕਟਰ, ਕਰੋ ਚੈੱਕ।
ਨਾਲ ਦੇ ਟਾਇਰ ਹੈ, ਉੱਨੀ ਮਾਡਲ ਹੈ ਤੇ ਇੱਕੀ ਸੌ ਘੰਟਾ ਚੱਲਿਆ ਹੋਇਆ। ਬਾਕੀ ਸਾਡੇ ਵੱਲੋਂ ਟਰੈਕਟਰ ਪੂਰਾ ਓਕੇ ਆ, ਬਾਕੀ ਤੁਸੀਂ ਤਸੱਲੀ ਆਪਣੀ ਆ ਕੇ ਕਰਨੀ ਹੈ ਜੀ। ਸਵਾ ਪੰਜ ਲੱਖ ਰੁਪਈਆ ਮੁੱਲ ਹੈ। ਕਲੱਚ ਕਲੁੱਚ ਟਰੈਕਟਰ ਦਾ ਸਾਰਾ ਕੁਝ ਨਾਲ ਦਾ ਜੀ। ਤੇ ਜਿਹੜੇ ਵੀਰ ਕੋਈ ਫਾਰਮ ਟਰੈਕ ਸੱਠ ਲੈਣ ਦੇ ਚਾਹਵਾਨ ਹੈ ਥ੍ਰੀ ਸਪੀਡ, ਤਾਂ ਆਪਣੇ ਕੋਲ ਰੋਪੜ ਇੰਡੋ ਫਾਰਮ ਏਜੰਸੀ 'ਚ ਖੜਾ ਟਰੈਕਟਰ, ਆ ਕੇ ਦੇਖ ਸਕਦੇ ਆ ਜੀ। ਜੋ ਵੀ ਤਸੱਲੀ ਹੈ, ਤੁਸੀਂ ਨੁਕਸ ਕੱਢਣੇ ਹੋ ਇੱਥੇ ਆ ਕੇ ਕੱਢ ਲਿਓ ਬਾਈ ਵੀਰ, ਫੋਨ ਤੇ ਨਾ ਕੱਢਿਆ ਕਰੋ।
ਚੱਲ।
ਠੀਕ ਹੈ ਜੀ ਮਿੱਤਰੋ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ ਜੀ। ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ। ਤੇ ਕਿਸੇ ਵੀਰ ਨੇ ਕੋਈ ਇੰਡੋ ਫਾਰਮ ਟਰੈਕਟਰ ਲੈਣਾ ਨਵਾਂ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਤੇ ਨੰਬਰ ਮੈਂ ਥੱਲੇ ਮੈਂਸ਼ਨ ਕਰੂੰਗਾ ਸਕਰੀਨ ਦੇ, ਬੋਲ ਵੀ ਦਿੰਦਾ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ। ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਵੀਡੀਓ 'ਚ। ਧੰਨਵਾਦ ਸਾਰਿਆਂ ਦਾ ਜੀ।